ਜਿਹੜਾ ਐਨਕਾਂ ਲਾ ਕੇ ਦਿਖਾਉਂਦਾ ਸੀ, ਪਤਾ ਕੌਣ ਸੀ? ਇੱਕ ਹੋਰ ਕਹਿੰਦਾ ਜਿਹੜਾ ਕਰਦਾ ਚੀਂ ਚੀਂ ਕਰਦਾ ਸੀ, ਕੌਣ ਸੀ ਉਹ? ਸੁਖਬੀਰ ਦਾ, ਸੁੱਖੇ ਅਮਲੀ ਦਾ ਸਾਲਾ, ਬੀਬਾ ਹਰਸਿਮਰਤ ਕੌਰ ਦਾ ਭਰਾ, ਡਰੱਗੀ ਨਸ਼ਾ ਤਸਕਰ ਵਿਕਰਮ ਸਿੰਘ ਮਜੀਠੀਆ। ਅੱਜ ਚੱਕ ਲਿਆ ਵੱਡਾ ਬੈਲੀ ਨਿਊ ਅੰਮ੍ਰਿਤਸਰ ਤੋਂ। ਅੱਛਾ, ਹੁਣ ਗੱਲਬਾਤ ਕਰਨ ਲੱਗਾ, ਜਿਹੜੇ ਆ ਨੀਲੀਆਂ ਪੱਗਾਂ ਵਾਲੇ ਨੇ ਨਾ, ਅਕਾਲੀ ਅਕਲੋਂ ਖਾਲੀ, ਇਹਨਾਂ ਨੇ ਜਦੋਂ ਉਹਨੂੰ ਫੜਿਆ ਨਾ, ਵਿਕਰਮ ਸਿੰਘ ਮਜੀਠੀਆ ਜਿੰਦਾਬਾਦ, ਤੇ ਜੇ ਮੇਰੇ ਵਰਗਾ ਹੁੰਦਾ ਪਿੱਛੇ ਜੁੱਤੀ ਲੈਂਦਾ ਲਾਹ, ਜਿੱਥੇ ਪੈਂਦੀ ਹੈ ਫਿਰ ਪੈਣ ਦੇ। ਹਰਾਮ ਖੋਰੋ, ਵਿਜੀਲੈਂਸ ਨੇ ਆ ਕੇ ਰੇਡ ਮਾਰੀ ਹੈ। ਵਿਜੀਲੈਂਸ ਵਾਲੇ ਕਹਿੰਦੇ 5-700 ਕਰੋੜ ਰੁਪਈਆ ਇਹਦੇ ਕੋਲੋਂ ਫੜਨਾ ਹੈ। ਲੈਪਟਾਪ ਫੜਿਆ ਗਿਆ, ਪੁੱਛਗਿੱਛ ਹੋਣੀ ਹੈ। ਤੇ ਕੀ ਈਰਾਨ ਦੇ ਨਾਲ ਜੰਗ ਤੇ ਚੱਲਿਆ ਸੀ ਉਹ? ਤੁਸੀਂ ਜੈਕਾਰੇ ਛੱਡਦੇ ਹੋ। ਅੱਛਾ, ਡਰਾਮਾ ਦੇਖੋ ਤੁਸੀਂ ਇਹ ਹਰਾਮਖੋਰ ਦਾ। ਆਪਣੇ ਮੁੰਡੇ ਬੁਲਾ ਲਏ, ਕਹਿੰਦਾ ਬਾਪੂ ਚੱਲਿਆ, ਤੁਸੀਂ ਤਕੜੇ ਰਿਹਾ ਜੇ। ਦੇਖੋ, ਬੰਦਾ ਸਿੰਘ ਬਹਾਦਰ ਦੀ ਰੀਸ ਕਰਦੇ। ਹਰਾਮਖੋਰੋ, ਸ਼ਰਮ ਕਰ ਲੋ, ਅੱਧਾ ਪੰਜਾਬ ਮਰਵਾਤਾ ਚਿੱਟੇ ਨਾਲ ਤੁਸੀਂ। ਹੁਣ ਪਤਾ ਕਿਉਂ ਕਾਰਵਾਈ ਹੋਈ ਹੈ? ਜਗਦੀਸ਼ ਸਿੰਘ ਭੋਲਾ ਪਰੋਲ ਤੇ ਆਇਆ ਹੋਇਆ, ਉਹਨੇ ਕਰਤੂਤਾਂ ਦੱਸੀਆਂ ਨੇ ਵੀ ਕਿੱਥੇ ਪੈਸਾ ਪਿਆ, ਕਿੱਥੇ ਕੀ ਪਿਆ। ਵਿਜੀਲੈਂਸ ਨੇ ਕਾਰਵਾਈ ਤਾਂ ਕੀਤੀ ਹੈ। ਅੱਛਾ, ਇਹ ਮਹੀਨਾ ਕੁ ਪਹਿਲਾਂ ਪਤਾ ਕੀ ਕਹਿੰਦੇ ਸੀ? ਅਖੇ ਜੀ ਪੰਜਾਬ ਸਰਕਾਰ, ਭਗਵੰਤ ਮਾਨ ਵੱਡੇ ਮਗਰਮੱਛ ਨਹੀਂ ਫੜਦਾ। ਹੁਣ ਦੱਸੋ, ਐਦੂੰ ਵੱਡਾ ਮਗਰਮੱਛ ਕੋਈ ਹੋਊਗਾ? ਹੋ ਸਕਦਾ ਕੋਈ? ਬਈ ਹੋਰ ਦੀ ਗੱਲ ਨਹੀਂ ਮੈਂ ਕਰ ਰਹੀ, ਮੈਨੂੰ ਸਵਾਦ ਆ ਗਿਆ ਵੀ ਜਿਹੜੀ ਭਗਵੰਤ ਮਾਨ ਨੇ ਅੱਜ ਕਾਰਵਾਈ ਕੀਤੀ। ਅੱਛਾ, ਮੈਂ ਇੱਕ ਗੱਲ ਹੋਰ ਐਡ ਕਰਨੀ ਹੈ, ਚੇਤੇ ਆ ਗਈ। ਉਹ ਬੀਬੀ ਨਹੀਂ ਇਹਦੀ ਵਾਈਫ ਜਿਹੜੀ ਹੈ, ਘਰ ਵਾਲੀ, ਧਰਮ ਸੁਪਤਨੀ ਗਨੀਵ ਕੌਰ ਮਜੀਠੀਆ, ਉਹਦੀ ਇੰਗਲਿਸ਼ ਫਟਾਫਟ ਬਾਹਰ ਆ ਗਈ। ਪਹਿਲਾਂ ਤਾਂ ਬੋਲਦੀ ਦੇਖੀ ਨਹੀਂ ਕਦੇ। ਅੱਜ ਕਹਿੰਦੀ ਮੇਰੇ ਨਾਲ ਅਫਸਰ ਧੱਕੇਸ਼ਾਹੀ ਕਰਦੇ ਆ। ਵੀ ਜਿਹੜੇ ਵਿਜੀਲੈਂਸ ਦੇ ਅਫਸਰ ਹੋਣਗੇ, ਉਹਨਾਂ ਨੂੰ ਪਤਾ ਹੈ ਉਹ ਲੇਡੀ ਨਾਲ ਧੱਕਾ ਕਿਉਂ ਕਰਨਗੇ ਬਈ, ਉਹ ਵੀ ਮੀਡੀਆ ਸਾਹਮਣੇ। ਡਰਾਮੇ ਦੇਖੋ ਕਰਦੇ। ਉਹ ਬਾਹਰ ਆਈ, ਉਹ ਜਿਵੇਂ ਪ੍ਰੀਟੀ ਜ਼ਿੰਟਾ ਦੀ ਇੱਕ ਫਿਲਮ ਨਹੀਂ ਹੈਗੀ ਸੰਨੀ ਦਿਓਲ ਨਾਲ, ਛਤਰੀ ਲਈ ਹੁੰਦੀ ਆ ਉੱਪਰ, ਇਦਾਂ ਇੱਕ ਛਤਰੀ ਲੈ ਕੇ ਆਉਂਦਾ, ਮੀਂਹ ਪੈਂਦਾ ਸੀ, ਤੇ ਮੀਡੀਆ ਨੂੰ ਕਹਿੰਦੀ ਮੇਰਾ ਪਰਿਵਾਰ ਹੈ, ਤੁਸੀਂ ਅੰਦਰ ਆਓ, ਅੰਦਰ ਆਓ, ਵੀ ਵੱਧ ਤੋਂ ਵੱਧ ਵਾਇਰਲ ਹੋਵੇ ਮਜੀਠੀਏ ਦੀ ਕਰਤੂਤ, ਲੋਕਾਂ ਵਿੱਚ ਹੀਰੋ ਬਣੇ। ਹੀਰੋ ਨਹੀਂ ਬਣਦਾ।
ਲੋਕਾਂ ਨੂੰ ਪਤਾ ਹੈ ਵੀ ਹਜ਼ਾਰਾਂ ਮੁੰਡਾ ਚਿੱਟੇ ਨਾਲ ਮਰਵਾਤਾ ਹਰਾਮਖੋਰੋ। ਚੁੱਲ੍ਹਿਆਂ ਦੇ ਵਿੱਚ ਘਾਹ ਉੱਗਿਆ ਹੋਇਆ ਵਿੱਚ ਘਰਾਂ ਦੇ, ਹਲੇ ਚੁੱਲ੍ਹੇ ਬਲੇ ਨਹੀਂ ਤੁਹਾਡੀ ਕਰਤੂਤ ਕਰਕੇ। ਅੱਛਾ ਬਈ, ਮੈਂ ਇੱਕ ਬੇਨਤੀ ਕਰਨੀ ਹੈ, ਜਿਹੜਾ ਵੀ ਅਕਾਲੀ ਨਾ ਆਪਣੇ ਦਿਮਾਗ ਵਿੱਚ ਇਹ ਕੀੜਾ ਰੱਖ ਕੇ ਬੈਠਾ ਹੋਵੇ ਵੀ ਵਿਕਰਮ ਸਿੰਘ ਮਜੀਠੀਆ ਭਲਾ ਮਾਨਸ ਹੈ, ਮੈਂ ਦੱਸ ਦਿੰਦਾ ਵੀ ਜੇ ਮੈਨੂੰ ਕੋਰਟ ਵਿੱਚ ਬੁਲਾਉਣਾ ਪਿਆ ਗਵਾਹੀ ਵਾਸਤੇ, ਮੈਂ ਗਵਾਹੀ ਦਿਉ। ਮੈਂ ਕਹੂੰ ਵੀ ਇਹ ਹਰਾਮਖੋਰ ਨੇ 10,000 ਕਰੋੜ ਦਾ ਧੰਦਾ ਕੀਤਾ ਚਿੱਟੇ ਦਾ, ਵਪਾਰੀ ਹੈ ਇਹ, ਇਹਨੇ ਹਜ਼ਾਰਾਂ ਨੌਜਵਾਨ ਮਰਵਾਇਆ। ਵੀਡੀਓ ਵਾਇਰਲ ਹੋਈਆਂ ਪਈਆਂ ਉਹਨਾਂ ਮੁੰਡਿਆਂ ਦੀਆਂ ਜਿਹੜੇ ਕਹਿੰਦੇ ਨੇ ਸਾਡਾ ਘਰ ਮਜੀਠੀਏ ਨੇ ਉਜਾੜਿਆ। ਲੈ ਇੱਕ ਹੋਰ ਗੱਲ ਚੇਤੇ ਆ ਗਈ, ਇਹਦਾ ਜੀਜਾ ਸਾਹਮਣੇ ਆਇਆ ਸੁੱਖਾ ਅਮਲੀ ਗੱਪੀ, ਕਹਿੰਦਾ ਅਸੀਂ ਪੂਰਾ ਅਕਾਲੀ ਦਲ ਮਜੀਠੀਏ ਦੇ ਨਾਲ ਖੜੇ ਆ। ਹਰਾਮਖੋਰੋ, 23 ਤਰੀਕ ਨੂੰ ਵੋਟਾਂ ਦਾ ਰਿਜ਼ਲਟ ਆਇਆ ਸੀ ਲੁਧਿਆਣੇ ਜਿਮਨੀ ਚੋਣ ਦਾ, ਕਿੰਨੀਆਂ ਵੋਟਾਂ ਪਈਆਂ? 8000। ਕਿਹੜਾ ਅਕਾਲੀ ਦਲ ਖੜਾ? 5 ਮੈਂਬਰੀ ਕਮੇਟੀ ਬਣਾਈ, 30 ਲੱਖ ਦੀ ਭਰਤੀ ਕਰ ਲਈ। ਇਹਦਾ ਮਤਲਬ ਪਤਾ ਕੀ ਹੈ ਵੀ ਅਸੀਂ ਸਾਰੇ ਨੀਲੀਆਂ ਪੱਗਾਂ ਵਾਲੇ ਨਸ਼ਾ ਵੇਚਣ ਵਾਲਿਆਂ ਦੇ ਨਾਲ ਸਹਿਮਤ ਹਾਂ, ਇਦਾਂ ਕਹਿੰਦੇ ਆ। ਜਾਣੀ ਕਿ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਆ, ਜ਼ਖਮਾਂ ਤੇ ਨਮਕ ਛਿੜਕਣਾ ਚਾਹੁੰਦੇ ਆ ਵੀ ਸਾਡੇ ਰਿਸ਼ਤੇਦਾਰ ਵਿਕਰਮ ਸਿੰਘ ਮਜੀਠੀਏ ਨੇ ਚਿੱਟਾ ਵੇਚਿਆ, ਤੂੰ ਵੇਚਦਾ ਚਿੱਟਾ। ਇਹ ਡਾਇਲੌਗ ਤਾਂ ਹੋਰ ਸੀ, ਇੱਕ ਬੀਬੀ ਦਾ ਆਇਆ, ਮੈਂ ਉਹ ਨਹੀਂ ਬੋਲਣਾ। ਹੁਣ ਇਹ ਕਹਿਣਾ ਚਾਹੁੰਦੇ ਆ ਵੀ ਸਾਡੇ ਰਿਸ਼ਤੇਦਾਰ ਨੇ ਚਿੱਟਾ ਵੇਚਿਆ, ਅਸੀਂ ਤਾਂ ਨਾਲ ਖੜਾਂਗੇ, ਅਸੀਂ ਤਾਂ ਪੰਜਾਬ ਨੂੰ ਉਜਾੜਾਂਗੇ। ਅੱਛਾ ਅੱਛਾ, ਗੱਲ ਚੇਤੇ ਆ ਜੇ ਮੇਰੇ, ਆ ਗਈ ਆ ਗਈ ਆ ਗਈ ਆ ਗਈ। ਉਹ ਗੱਲ ਪਤਾ ਕਿਹੜੀ ਹੈ? ਬਾਦਲ ਟੌਹੜਾ ਤੇ ਤਲਵੰਡੀ, ਠੀਕ ਹੈ, ਬਾਦਲ ਟੌਹੜਾ ਤੇ ਤਲਵੰਡੀ, ਇਦਾਂ ਹੀ ਸੀ ਗੱਲ ਕਿ ਮਰਦੇ ਬੋਲਣ ਨੂੰ ਰਾਜ 2.5 ਸਾਲ ਨਹੀਂ ਚੱਲਣਾ, ਮਰਦੇ ਅਕਾਲੀ ਬੋਲਣ ਨੂੰ। ਇਹਨਾਂ ਹਰਾਮਖੋਰਾਂ ਜਿਹੜੀ ਕਹੇ ਜੀ ਨਾ ਤੱਕੜੀ ਬਾਬੇ ਨਾਨਕ ਦੀ, ਉਹਦੇ ਨਾਲ ਚਿੱਟਾ ਵੇਚਿਆ ਇਹਨਾਂ ਨੇ, ਚਿੱਟਾ ਭੁੱਕੀ ਵੇਚੀ, ਫੀਮ ਵੇਚੀ ਇਹਨਾਂ ਹਰਾਮਖੋਰਾਂ ਨੇ, ਤੇ ਹੁਣ ਚੀਕਾਂ ਪੈਂਦੀਆਂ ਨੇ। ਅੱਛਾ, ਇਹਦੇ ਘਰ ਵਾਲੀ ਪਤਾ ਕਹਿੰਦੀ ਕਿ ਸਾਨੂੰ ਦੱਸਿਆ ਨਹੀਂ ਜੇ ਪੁਲਿਸ ਨੇ, ਸਾਨੂੰ ਵਿਜੀਲੈਂਸ ਨੇ ਦੱਸਿਆ ਨਹੀਂ। ਕਿਉਂ ਦੱਸਣਗੇ ਬਈ, ਕਿਉਂ ਦੱਸਣਗੇ ਸਾਨੂੰ? ਮਤਲਬ ਤੁਹਾਨੂੰ ਦੱਸਦੇ ਤੇ ਤੁਸੀਂ ਜਿਹੜਾ ਸਮਾਨ ਪਿਆ ਸੀ ਉਹ ਸਾਂਭ ਦਿੰਦੇ ਜਾਂ ਘਰੋਂ ਉੱਡ ਜਾਂਦੇ, ਤੁਹਾਨੂੰ ਦੱਸਦੇ ਅਗਲੇ ਹੈ। ਜੇ ਤੁਹਾਡੀ ਸਰਕਾਰ ਸੀ ਉਦੋਂ ਕੀ ਹੁੰਦਾ ਸੀ? ਉਹ ਦੱਸਦੇ ਸੀ ਕਿਸੇ ਨੂੰ?
ਹੁਣ ਮੈਂ ਇੱਕ ਬੇਨਤੀ ਕਰਨੀ ਹੈ ਪ੍ਰਸ਼ਾਸਨ ਨੂੰ ਜਾਂ ਵਿਜੀਲੈਂਸ ਨੂੰ ਵੀ ਇਹਦੀਆਂ ਚੀਕਾਂ ਜ਼ਰੂਰ ਪੈਣ, ਜਿਵੇਂ ਚੀਂ ਚੀਂ ਕਰਦਾ ਸੀ। ਇਹਨੇ ਹਰਾਮਖੋਰ ਨੇ ਡੱਕਾ ਨਹੀਂ ਤੋੜਿਆ ਕਿਤੇ ਭਗਵੰਤ ਮਾਨ ਨੂੰ ਗਾਲਾਂ। ਅੱਛਾ ਲੈ, ਖਵਾਏ ਦਾ ਗਵਾਹ ਡੱਡੂ ਇੱਕ ਸੁਖਪਾਲ ਸਿੰਘ ਖਹਿਰਾ, ਉਹਨੇ ਮਿੱਟੀ ਐਵੇਂ ਪਟਾ ਲਈ ਆਪਦੀ। ਉਹ ਕਹਿੰਦਾ ਲੈ ਕਿ ਮੈਂ ਨਿੰਦਾ ਕਰਦਾ, ਬਿਕਰਮ ਸਿੰਘ ਮਜੀਠੀਏ ਨੂੰ ਫੜਨਾ ਮੈਂ ਨਿੰਦਾ ਕਰਦਾ। ਦੇਖੋ ਤੁਸੀਂ ਹੁਣ ਇਹ ਨਾ ਅੰਦਰ ਖਾਤੇ ਕਿੱਦਾਂ ਇੱਕ ਦੂਜੇ ਨਾਲ ਰੋਟੀ ਸਾਂਝੀ ਕਰਦੇ ਨੇ, ਪੈਗ ਸੈਗ ਸਾਂਝਾ ਕਰਦੇ ਨੇ, ਇਹ ਇੱਥੋਂ ਪਤਾ ਲੱਗਦਾ ਵੀ ਭਰਾਵਾ ਤੂੰ ਪਹਿਲਾਂ ਭਗਵੰਤ ਮਾਨ ਨਾਲ ਫਿਰਦਾ ਰਿਹਾ, ਜਦੋਂ ਦਾਲ ਨਾ ਗਲੀ ਫਿਰ ਕਾਂਗਰਸ 'ਚ ਵੜ ਗਿਆ, ਹੁਣ ਤੈਨੂੰ ਕੀ ਲੱਗਦਾ ਵੀ ਅਕਾਲੀਆਂ ਵਿੱਚ ਆ ਜਾਏਗਾ? ਐਵੇਂ ਘਰੇ ਬੈਠੇ ਬਹਾਏ ਮਿੱਟੀ ਪਟਾ ਲੈਂਦੇ ਆ। ਇਹ ਖਹਿਰੇ ਦੀ ਗੱਲ ਕਰਦਾ ਮੈਂ, ਪਰ ਬਈ ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਕੌਫੀ ਦੇ ਕੱਪ 'ਚ ਤਿੰਨ ਚਾਰ ਪੀਊਂ, ਚਾਰ ਤਾਂ ਪੀ ਗਿਆ, ਚਾਰ ਹੋਰ ਪੀਊਂ, ਸਵਾਦ ਬੜਾ ਆਇਆ। ਬਾਰਿਸ਼ ਪੈਂਦੀ ਸੀ, ਲਾਲ ਬੱਤੀਆਂ ਲਾ ਕੇ ਵਿਜੀਲੈਂਸ ਵਾਲੇ ਲੈ ਕੇ 200-250 ਪੁਲਿਸ ਵਾਲਾ ਜਾ ਵੜੇ, ਚੀਕਾਂ ਪੈਣ ਫਿਰ। ਅੱਛਾ, ਦੋਨੇ ਮੁੰਡੇ ਨਾ ਪੱਗਾਂ ਬੰਨ੍ਹਾ ਕੇ ਪੂਰੀ ਨਾਟਕਬਾਜ਼ੀ ਕੀਤੀ, ਆਓ ਪੁੱਤਰੋ ਗਲੇ ਮਿਲੀਏ। ਲੈ, ਤੇ ਹਰਾਮਖੋਰ ਲੀਲੀਆਂ ਪੱਗਾਂ ਵਾਲੇ ਬਾਹਰ ਖੜੇ, ਦੇ ਜੈਕਾਰੇ ਤੇ ਜੈਕਾਰਾ, ਦੇ ਜੈਕਾਰੇ ਤੇ ਜੈਕਾਰਾ। ਵੀ ਸ਼ਰਮ ਕਰ ਲਓ ਮਾੜੀ ਮੋਟੀ, ਮਾੜੀ ਮੋਟੀ ਸ਼ਰਮ ਕਰ ਲਓ ਤੁਸੀਂ। ਉਹ ਬੰਦਾ ਨਸ਼ਾ ਤਸਕਰ ਹੈ, 10,000 ਕਰੋੜ ਦਾ ਡਰੱਗ ਦਾ ਧੰਦਾ ਕੀਤਾ, ਚਿੱਟਾ ਵੇਚਿਆ, ਅੱਧਾ ਪੰਜਾਬ ਮਰਵਾਤਾ, ਤੇ ਹੁਣ ਚੱਲਿਆ ਤਾਂ ਉਹ ਵਿਜੀਲੈਂਸ ਕੋਲੇ ਹੈ, ਪੁੱਛਗਿੱਛ ਹੋਣੀ ਹੈ, ਮੂਧਾ ਪਾ ਕੇ ਪਟਾ ਫੇਰਨਗੇ ਉਹ, ਤੇ ਤੁਸੀਂ ਜੈਕਾਰੇ ਛੱਡੀ ਜਾਂਦੇ ਹੋ। ਇਰਾਨ ਦੀ ਜੰਗ ਲੜਨ ਚੱਲਿਆ ਵੀ ਮੈਡਲ ਲੈ ਕੇ ਆਊਗਾ। ਇਸ ਬੰਦੇ ਨੂੰ ਨਾ ਘੱਟੋ ਘੱਟ 20-25 ਸਾਲ ਜੇ ਜੇਲ੍ਹ ਵਿੱਚ ਰੱਖੋਗੇ ਤਾਂ ਪੰਜਾਬ ਦੇ ਦੂਜੇ ਨਸ਼ਾ ਤਸਕਰਾਂ ਨੂੰ ਮਾੜੀ ਮੋਟੀ ਅਕਲ ਆਉਣੀ ਹੈ। ਹੁਣ ਮਾਰੋ ਚੀਕਾਂ, ਹੁਣ ਧਰਨਾ ਲਾ ਦਿਓ। ਬਸ ਇੰਨੀ ਗੱਲ ਕਰਨੀ ਸੀ। ਬੇਨਤੀ ਹੈ ਪੰਜਾਬ ਦੇ ਲੋਕਾਂ ਨੂੰ ਵੀ ਅੱਜ ਸਭ ਤੋਂ ਵੱਡਾ ਨਸ਼ੇ ਦਾ, ਡਰੱਗ ਦਾ ਮਗਰਮੱਛ ਫੜਿਆ ਤੇ ਬਹੁਤ ਵਧੀਆ ਸ਼ਲਾਘਾਯੋਗ ਕਦਮ ਹੈ ਵਿਜੀਲੈਂਸ ਦਾ ਤੇ ਪੰਜਾਬ ਸਰਕਾਰ ਦਾ ਤੇ ਪ੍ਰਸ਼ਾਸਨ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।